ਕੀ ਹੋਇਆ ਜਦੋਂ 5 ਸਾਲ ਦੀ ਬੱਚੀ ਸਰੋਵਰ ਦੇ ਵਿੱਚ ਚੱਲਣ ਲੱਗੀ ਅਤੇ ਜੋ ਫਿਰ ਹੋਇਆ ਉਸ ਨੂੰ ਦੇਖ ਸਾਰੀ ਸੰਗਤ ਦੇ ਉੱਡੇ ਹੋਸ਼। ਆਖਰ ਕੌਣ ਹੈ ਇਹ ਕੁੜੀ ਤੇ ਕਿਵੇਂ ਇਹ ਬੱਚੀ ਸਰੋਵਰ ਦੇ ਉੱਤੇ ਚੱਲਣ ਲੱਗ ਪਈ? ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੰਗਤ ਜੀ, ਇਹ ਚਮਤਕਾਰ ਹੋਇਆ ਸੀ 5 ਸਾਲਾਂ ਦੀ ਬੱਚੀ ਹਰਕਿਰਨ ਕੌਰ ਨਾਲ। ਹਰਕਿਰਨ ਕੌਰ ਬਚਪਨ ਤੋਂ ਹੀ ਅਨਾਥ ਸੀ। ਹਰਕਿਰਨ ਕੌਰ ਦਾ ਪਾਲਣ ਪੋਸ਼ਣ ਗੁਰਦੁਆਰੇ ਸਾਹਿਬ ਦੇ ਵਿੱਚ ਰਹਿੰਦੇ ਇੱਕ ਸਿੰਘ ਨੇ ਕੀਤਾ ਸੀ। ਸਭ ਤੋਂ ਦੁਖੀ ਕਰਨ ਵਾਲੀ ਗੱਲ ਇਹ ਸੀ ਕਿ ਉਹ 5 ਸਾਲ ਦੀ ਬੱਚੀ ਨਾ ਤਾਂ ਸੁਣ ਸਕਦੀ ਸੀ ਤੇ ਨਾ ਹੀ ਦੇਖ ਸਕਦੀ ਸੀ ਅਤੇ ਨਾ ਹੀ ਉਹ ਬੋਲ ਸਕਦੀ ਸੀ। ਇਦਾਂ ਹੀ ਸਿੰਘ ਸਾਹਿਬ ਗੁਰੂ ਸਿੱਖ ਬਜ਼ੁਰਗ ਨੇ ਉਸ ਬੱਚੇ ਨੂੰ ਸਹਾਰਾ ਦਿੱਤਾ, ਉਸ ਦੇ ਮਾਤਾ-ਪਿਤਾ ਬਣ ਕੇ ਉਸ ਦਾ ਪਾਲਣ ਪੋਸ਼ਣ ਕੀਤਾ, ਉਸ ਨੂੰ ਪਾਲਿਆ, ਪਰ ਸਰੀਰ ਪੱਖੋਂ ਅਸਮਰੱਥ ਹੋਣ ਦੀ ਵਜ੍ਹਾ ਨਾਲ ਉਹ ਪੜ੍ਹ ਨਾ ਸਕੀ, ਪੜ੍ਹਾਈ ਨਾ ਕਰ ਸਕੀ। ਸਵੇਰੇ ਸ਼ਾਮ ਗੁਰੂ ਸਿੱਖ ਬਜ਼ੁਰਗ ਦੇ ਨਾਲ ਗੁਰਬਾਣੀ ਸੁਣਦੀ ਸੀ, ਲੰਗਰ ਹਾਲ ਦੇ ਵਿੱਚ ਜਾ ਕੇ ਸੇਵਾ ਕਰਾਉਂਦੀ ਸੀ, ਝਾੜੂ ਲਗਾ ਕੇ ਪੋਚਾ ਲਾਉਂਦੀ। ਕਦੇ ਸੰਗਤ ਜੀ ਉਹ ਬੱਚੀ ਝੂਠੇ ਬਰਤਨ ਚੁੱਕਦੀ। ਬੜੇ ਹੀ ਸੱਚੇ ਮਨ ਨਾਲ ਹਰਕਿਰਨ ਕੌਰ ਵਾਹਿਗੁਰੂ ਦੇ ਲੜ ਲੱਗ ਗਈ ਅਤੇ ਬਹੁਤ ਹੀ ਲਗਨ ਭਾਵਨਾ ਦੇ ਨਾਲ ਉਥੇ ਸੇਵਾ ਕਰਨ ਲੱਗੀ। ਸੰਗਤ ਜੀ, ਪੰਚਮੀ ਵਾਲਾ ਦਿਨ ਹਰਕਿਰਨ ਕੌਰ ਦੇ ਨਾਲ ਇੱਕ ਅਜਿਹੀ ਘਟਨਾ ਘਟੀ, ਉਸ ਘਟਨਾ ਨੇ ਹਰਕਿਰਨ ਕੌਰ ਦੀ ਪੂਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਦਰਅਸਲ ਪੰਚਮੀ ਵਾਲੇ ਦਿਨ ਹਰਕਿਰਨ ਕੌਰ ਸਰੋਵਰ 'ਚ ਇਸ਼ਨਾਨ ਕਰਕੇ ਗੁਰਦੁਆਰੇ ਸਾਹਿਬ 'ਚ ਜਾ ਕੇ ਪਾਠ ਕਰਨ ਤੋਂ ਬਾਅਦ ਸੇਵਾ ਕਰ ਰਹੀ ਸੀ। ਉਦੋਂ ਹੀ ਮੌਸਮ ਖਰਾਬ ਹੋ ਗਿਆ ਅਤੇ ਹੌਲੀ-ਹੌਲੀ ਮੀਂਹ ਪੈਣਾ ਸ਼ੁਰੂ ਹੋ ਗਿਆ। ਹੁਣ ਹਰਕਿਰਨ ਕੌਰ ਆਪਣੇ ਪਿਤਾ ਯਾਨੀ ਕਿ ਉਸ ਗੁਰਸਿੱਖ ਦੀ ਰਾਹ ਦੇਖ ਰਹੀ ਸੀ ਕਿ ਗ੍ਰੰਥੀ ਸਿੰਘ ਜੀ ਆਉਣ ਅਤੇ ਉਸ ਨੂੰ ਸਰੋਵਰ ਦੇ ਕੰਢੇ ਜਾ ਕੇ ਇਸ਼ਨਾਨ ਕਰਾ ਕੇ ਲਿਆਉਣ। ਹਰਕਿਰਨ ਕੌਰ ਸ਼ੁਰੂ ਤੋਂ ਹੀ ਪੰਚਮੀ ਤੇ ਇਸ਼ਨਾਨ ਕਰਦੀ ਆ ਰਹੀ ਸੀ, ਪਰ ਗ੍ਰੰਥੀ ਸਿੰਘ ਜੀ ਦੂਰ ਕਿਸੇ ਪਿੰਡ ਦੇ ਵਿੱਚ ਆਨੰਦ ਕਾਰਜ ਕਰਵਾਉਣ ਲਈ ਗਏ ਹੋਏ ਸੀ, ਇਸ ਲਈ ਉਹਨਾਂ ਨੂੰ ਵਾਪਸ ਆਉਣ ਦੇ ਵਿੱਚ ਟਾਈਮ ਲੱਗ ਗਿਆ, ਦੇਰੀ ਹੋ ਗਈ। ਜਦੋਂ ਹਰਕਿਰਨਦੀਪ ਕੌਰ ਤੋਂ ਰੁਕਿਆ ਨਹੀਂ ਗਿਆ ਅਤੇ ਉਹ ਬਾਹਰ ਨਿਕਲ ਕੇ ਕੰਧ ਫੜ-ਫੜ ਕੇ ਉਸ ਸਰੋਵਰ ਦੇ ਵੱਲ ਜਾਣ ਲੱਗੀ। ਜਿਵੇਂ ਹਰਕਿਰਨ ਕੌਰ ਲਾਸਟ ਵਾਲੀ ਪੌੜੀ ਤੇ ਪਹੁੰਚੀ ਤਾਂ ਉਸ ਦਾ ਪੈਰ ਸਰੋਵਰ ਦੇ ਸੰਗਲ ਦੇ ਵਿੱਚ ਅੜ ਗਿਆ ਅਤੇ ਉਹ ਫਿਸਲ ਕੇ ਸਰੋਵਰ ਦੇ ਵਿੱਚ ਜਾ ਡਿੱਗੀ। ਮੀਂਹ ਪੈਣ ਦੇ ਕਾਰਨ ਸਰੋਵਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਸੀ ਅਤੇ ਉਹ ਸਰੋਵਰ ਦੇ ਵਿੱਚ ਚਲੀ ਗਈ। ਅਤੇ ਜਦੋਂ ਉਹ ਗੁਰਸਿੱਖ ਗ੍ਰੰਥੀ ਜੀ ਘਰ ਦੇ ਵਿੱਚ ਆਏ, ਗੁਰਦੁਆਰੇ ਸਾਹਿਬ ਦੇ ਵਿੱਚ ਆਏ ਤੇ ਉਹਨਾਂ ਨੇ ਦੇਖਿਆ ਕਿ ਹਰਕਿਰਨ ਕੌਰ ਤਾਂ ਕਿਤੇ ਵੀ ਦਿਸ ਨਹੀਂ ਰਹੀ, ਤਾਂ ਗ੍ਰੰਥੀ ਸਾਹਿਬ ਦੇ ਹੋਸ਼ ਉੱਡ ਗਏ ਕਿ ਹਰਕਿਰਨ ਕੌਰ ਗਈ ਤਾਂ ਗਈ ਕਿੱਥੇ। ਜਿਵੇਂ ਹੀ ਗ੍ਰੰਥੀ ਸਰੋਵਰ ਦੇ ਕੋਲ ਪਹੁੰਚੇ ਤਾਂ ਸੰਗਤ ਦਾ ਇਕੱਠ ਦੇਖਿਆ। ਇਕੱਠ ਦੇਖ ਕੇ ਉਹ ਕਾਫੀ ਹੈਰਾਨ ਹੋ ਗਏ। ਹਰਕਿਰਨ ਕੌਰ ਨੂੰ ਸਰੋਵਰ ਦੇ ਵਿਚਕਾਰ ਦੇਖ ਗ੍ਰੰਥੀ ਜੀ ਪਰੇਸ਼ਾਨ ਹੋ ਕੇ ਰੋਣ ਲੱਗ ਪਏ। ਉੱਥੇ ਹੀ ਹਰਕਿਰਨ ਕੌਰ ਮਨ ਦੇ ਵਿੱਚ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਨਾਮ ਜਪਣ ਲੱਗੀ। ਕਾਫੀ ਦੇਰ ਸਰੋਵਰ ਦੇ ਵਿੱਚ ਰਹਿਣ ਤੋਂ ਬਾਅਦ ਇੱਕਦਮ ਤੋਂ ਹਰਕਿਰਨ ਕੌਰ ਨੂੰ ਆਪਣੇ ਪੈਰਾਂ ਦੇ ਨੀਚੇ ਕੁਝ ਮਹਿਸੂਸ ਹੋਇਆ। ਉਸ ਨੂੰ ਏਦਾਂ ਮਹਿਸੂਸ ਹੋ ਰਿਹਾ ਸੀ ਕਿ ਜਿਵੇਂ ਉਸ ਦੇ ਪੈਰਾਂ ਦੇ ਨੀਚੇ ਕੋਈ ਚੀਜ਼ ਬਣ ਰਹੀ ਹੋਵੇ ਤੇ ਅਚਾਨਕ ਤੋਂ ਹਰਕਿਰਨ ਕੌਰ ਸਰੋਵਰ ਦੇ ਪਾਣੀ ਦੇ ਉੱਤੇ ਖੜੀ ਹੋ ਗਈ ਅਤੇ ਚੱਲਣ ਲੱਗੀ। ਜਿਵੇਂ ਹੀ ਉਸ ਨੂੰ ਲੱਗਿਆ ਕਿ ਉਹ ਪਾਣੀ ਦੇ ਉੱਤੇ ਚੱਲ ਸਕਦੀ ਹੈ, ਸਰੋਵਰ ਦੇ ਵਿੱਚ ਚੱਲ ਸਕਦੀ ਹੈ, ਤਾਂ ਉਹ ਚੱਲਦੀ ਹੋਈ ਸਰੋਵਰ ਦੇ ਕਿਨਾਰੇ ਤੇ ਆ ਪਹੁੰਚੀ। ਅਜਿਹਾ ਚਮਤਕਾਰ ਦੇਖ ਕੇ ਗੁਰੂ ਸਿੱਖ ਤੇ ਉੱਥੇ ਖੜੀ ਸਾਰੀ ਸੰਗਤ ਦੇ ਮੂੰਹ ਖੁੱਲੇ ਦੇ ਖੁੱਲੇ ਰਹਿ ਗਏ ਕਿ ਅਜਿਹਾ ਕਿਵੇਂ ਹੋ ਸਕਦਾ ਹੈ। ਇਸ ਤੋਂ ਬਾਅਦ ਗ੍ਰੰਥੀ ਜੀ ਨੇ ਹਰਕਿਰਨ ਕੌਰ ਨੂੰ ਆਪਣੇ ਗਲ ਦੇ ਨਾਲ ਲਗਾਇਆ ਅਤੇ ਉਸ ਦੇ ਨਾਲ ਹੀ ਹਰਕਿਰਨ ਕੌਰ ਦੀ ਅੱਖਾਂ ਦੀ ਰੋਸ਼ਨੀ ਵੀ ਵਾਪਿਸ ਆ ਗਈ ਅਤੇ ਕੁਝ ਹੀ ਦੇਰ ਦੇ ਵਿੱਚ ਉਹਦੇ ਮੂੰਹ ਚੋਂ ਪਹਿਲਾ ਅਕਸ਼ਰ, ਪਹਿਲਾ ਸ਼ਬਦ ਨਿਕਲਿਆ, ਵਾਹਿਗੁਰੂ ਜੀ। ਉਸ ਦਿਨ ਤੋਂ ਬਾਅਦ ਉਸ ਬੱਚੀ ਤੇ ਇਹ ਯਕੀਨ ਹੋ ਗਿਆ ਕਿ ਉਹਨਾਂ ਉੱਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਹੈ। ਹਰਕਿਰਨ ਕੌਰ ਦੀ ਬਦਲਦੀ ਜ਼ਿੰਦਗੀ ਦੇਖ ਗ੍ਰੰਥੀ ਵੀ ਬਹੁਤ ਖੁਸ਼ ਹੋਏ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ। ਸੋ ਸੰਗਤ ਜੀ, ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਬਾਕਸ ਦੇ ਵਿੱਚ ਦੱਸ ਕੇ ਜਾਇਓ ਅਤੇ ਕਮੈਂਟਾਂ ਦੇ ਵਿੱਚ ਹੀ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜਰੂਰ ਲਗਵਾਇਓ। ਸੰਗਤ ਜੀ, ਜੇਕਰ ਸਾਨੂੰ ਆਪਣੇ ਵਾਹਿਗੁਰੂ ਉੱਤੇ ਪੂਰਨ ਵਿਸ਼ਵਾਸ ਹੋਵੇ, ਪੂਰਨ ਲਗਨ ਦੇ ਨਾਲ ਅਸੀਂ ਉਸ ਦੀ ਸੇਵਾ ਕਰੀਏ, ਉਹਨਾਂ ਨੂੰ ਪੂਜੀਏ, ਉਹਨਾਂ ਦਾ ਪਾਠ ਪੂਜਾ ਕਰੀਏ, ਤਾਂ ਇੱਕ ਨਾ ਇੱਕ ਦਿਨ ਜ਼ਰੂਰ ਉਹ ਸਾਡਾ ਸਾਥ ਦਿੰਦੇ ਨੇ। ਸਾਥ ਤਾਂ ਉਹ ਹਮੇਸ਼ਾ ਹੀ ਦਿੰਦੇ ਨੇ, ਪਰ ਜੋ ਸਾਡੇ ਕਰਮ ਚੱਕਰ ਨੇ ਉਹ ਸਾਨੂੰ ਭੁਗਤਣੇ ਹੀ ਪੈਂਦੇ ਨੇ। ਜਦੋਂ ਅਸੀਂ ਪਾਠ ਪੂਜਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਤਾਂ ਜੋ ਸਾਡਾ ਦੁੱਖ ਬਹੁਤ ਵੱਡਾ ਹੁੰਦਾ ਹੈ ਉਹ ਅੱਧੇ ਤੋਂ ਵੀ ਅੱਧਾ ਰਹਿ ਜਾਂਦਾ ਹੈ। ਸੋ ਸੰਗਤ ਜੀ, ਜਿਵੇਂ ਇਸ ਬੱਚੀ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਾਂਹ ਫੜੀ, ਉਸ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਜੋ ਕਿ ਬਚਪਨ ਤੋਂ ਹੀ ਨਹੀਂ ਦੇਖ ਸਕਦੀ ਸੀ ਅਤੇ ਨਾ ਹੀ ਬੋਲ ਸਕਦੀ ਸੀ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਅਜਿਹੀ ਕਿਰਪਾ ਕੀਤੀ ਉਸ ਬੱਚੀ ਉੱਤੇ, ਤਾਂ ਉਹ ਬੱਚੀ ਅੱਜ ਬੋਲ ਸਕਦੀ ਹੈ, ਦੇਖ ਸਕਦੀ ਹੈ, ਕਿਉਂਕਿ ਉਸ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉੱਤੇ ਪੂਰਨ ਵਿਸ਼ਵਾਸ ਸੀ। ਸੱਚੇ ਮਨ ਦੇ ਨਾਲ ਅਰਦਾਸ ਕਰਦੀ ਸੀ, ਪਾਠ ਕਰਦੀ ਸੀ ਮਨ ਦੇ ਵਿੱਚ ਹੀ।
ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਉਸ ਬੱਚੀ ਦੀ ਅਜਿਹੀ ਬਾਂਹ ਫੜੀ ਕਿ ਉਸ ਨੂੰ ਦੇਖ ਕੇ ਗੁਰਸਿੱਖ ਜੋ ਕਿ ਉਸ ਦਾ ਪਿਤਾ ਬਣਿਆ ਹੋਇਆ ਸੀ, ਜਿਨੇ ਉਸ ਬੱਚੀ ਦਾ ਪਾਲਣ ਪੋਸ਼ਣ ਕੀਤਾ ਸੀ, ਉਹ ਵੀ ਬਹੁਤ ਖੁਸ਼ ਹੋਇਆ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਦਿਲੋਂ ਕੋਟੀ-ਕੋਟੀ ਪ੍ਰਣਾਮ ਕੀਤਾ ਅਤੇ ਬਹੁਤ ਬਹੁਤ ਧੰਨਵਾਦ ਕੀਤਾ। ਸੋ ਸਾਧ ਸੰਗਤ ਜੀ, ਇਸੇ ਲਈ ਕਹਿੰਦੇ ਨੇ ਕਿ ਜੇਕਰ ਕਿਸੇ ਵੀ ਗੁਰੂ ਪੀਰ ਨੂੰ ਮੰਨੀਏ, ਕਿਸੇ ਵੀ ਦੇਵੀ ਦੇਵਤੇ ਨੂੰ ਮੰਨੀਏ ਜਾਂ ਆਪਾਂ ਗੁਰੂ ਘਰ ਜਾਂਦੇ ਹਾਂ, ਤਾਂ ਕੋਈ ਵੀ ਮੁਰਸ਼ਿਦ ਪੀਰ ਗੁਰੂ ਘਰ ਹੋਵੇ ਤਾਂ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਸੋ ਸੰਗਤ ਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਗੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।